ਖਬਰ N H A I ਨਾਲ ਜੁੜੀ ਵੱਡੀ ਸਾਹਮਣੇ ਆ ਰਹੀ ਹੈ। ਇੱਥੇ ਦੱਸ ਦਈਏ ਕਿ ਹਾਈ ਕੋਰਟ ਦੇ ਵਿੱਚ ਇਸ ਮਾਮਲੇ ਦੀ ਸੁਣਵਾਈ ਹੋਈ ਤਾਂ N H A I ਵੱਲੋਂ Punjab ਵਿੱਚ ਐਕਵਾਇਰ ਜ਼ਮੀਨਾਂ ਦੇ ਮਾਮਲੇ ਦੀ ਸੁਣਵਾਈ ਹੋਈ ਤੇ ਸਰਕਾਰ ਨੇ ਆਪਣਾ ਪੱਖ ਰੱਖਿਆ, ਹਲਫਨਾਮਾ ਪੇਸ਼ ਕੀਤਾ ਹੈ। Punjab ਵਿੱਚ N H A I ਦੇ ਪ੍ਰੋਜੈਕਟਾਂ ਬਾਰੇ ਜਾਣਕਾਰੀ ਦਿੱਤੀ ਗਈ ਹੈ। ਅੱਸੀ ਫੀਸਦ ਪ੍ਰੋਜੈਕਟਾਂ ਦਾ ਕੰਮ ਪੂਰਾ ਹੋਇਆ ਹੈ, ਸਰਕਾਰ ਦਾ ਇਹ ਕਹਿਣਾ ਹੈ, ਤੇ ਅਕਤੂਬਰ ਮਹੀਨੇ ਤੱਕ ਬਾਕੀ ਜ਼ਮੀਨ ਦਾ ਕਬਜ਼ਾ ਲੈ ਲਿਆ ਜਾਵੇਗਾ। N H A I ਵੱਲੋਂ ਜ਼ਮੀਨਾਂ ਦਾ ਕਬਜ਼ਾ ਲੈਣ ਤੇ ਕਿਸਾਨ ਪ੍ਰਦਰਸ਼ਨ ਕਰ ਰਹੇ ਨੇ, ਵੱਖੋ-ਵੱਖ ਥਾਵਾਂ ਤੇ ਪ੍ਰਦਰਸ਼ਨ ਹੋ ਰਿਹਾ ਤੇ ਬੀਤੇ ਦਿਨ ਮਲੇਰਕੋਟਲਾ ਵਿੱਚ ਜ਼ਬਰਦਸਤ ਪ੍ਰਦਰਸ਼ਨ ਹੋਇਆ ਸੀ। ਹਰਸਿਮਰਤ ਜੁੜ ਗਏ ਨੇ ਜ਼ਿਆਦਾ ਜਾਣਕਾਰੀ ਦੇਣ ਲਈ। ਹਰਸਿਮਰਤ, ਜਦੋਂ ਹੁਣ Punjab ਸਰਕਾਰ ਨੇ ਹਲਫਨਾਮਾ ਦਾਇਰ ਕਰ ਦਿੱਤਾ ਹੈ ਤਾਂ ਕੀ ਕੁਝ ਹੈ ਇਸ ਹਲਫਨਾਮੇ ਦੇ ਵਿੱਚ, ਕਿਉਂਕਿ ਇਹ ਇੱਕ ਅਜਿਹਾ ਮਾਮਲਾ ਹੈ ਵੱਖੋ-ਵੱਖ ਥਾਵਾਂ ਤੇ Punjab ਵਿੱਚ ਵਿਰੋਧ ਦੇਖਣ ਨੂੰ ਮਿਲ ਰਿਹਾ ਹੈ ਤੇ ਉੱਥੇ ਹੀ ਨਿਤਿਨ ਗਡਕਰੀ ਨੇ ਵੀ ਇੱਥੋਂ ਤੱਕ ਕਿ ਚਿੱਠੀ Punjab ਸਰਕਾਰ ਨੂੰ ਲਿਖੀ ਸੀ। ਜੀ
ਜੀ ਬਿਲਕੁਲ ਨੀਲਮ, ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਮਾਮਲਾ ਜਿਹੜਾ N H A I ਵਾਲਾ ਲਗਾਤਾਰ ਜਿਹੜਾ ਹੈ ਉਹ ਹਾਈ ਕੋਰਟ ਦੇ ਵਿੱਚ ਵੀ ਚੱਲਦਾ ਪਿਆ ਹੈ। ਦੀਆਂ ਤਰੀਕਾਂ ਪਈ ਜਾਂਦੀਆਂ ਤੇ ਬੀਤੇ ਦਿਨ ਦੀ ਜੇਕਰ ਗੱਲ ਕਰੀ ਜਾਏ ਤਾਂ ਉੱਥੇ ਵੀ ਜਿਹੜੀ ਇਸ ਨੂੰ ਲੈ ਕੇ ਸੁਣਵਾਈ ਹੈ ਉਹ ਹੋਈ ਹੈ। ਤੇ ਹੁਣ ਤੁਹਾਨੂੰ ਇਹ ਵੀ ਦੱਸ ਦਿੰਦੇ ਕਿ ਐਨ ਐਚ ਏ ਆਈ ਮਾਮਲੇ ਦੇ ਵਿੱਚ ਜਿਹੜੇ Punjab ਦੇ ਮੁੱਖ ਸਚਿਵ ਨੇ ਉਹਨਾਂ ਦੇ ਵੱਲੋਂ ਇੱਕ ਰਿਪੋਰਟ ਹੈ ਜਿਹੜੀ ਉਹ ਦਾਖਲ ਕੀਤੀ ਗਈ ਹੈ ਤੇ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ ਕਿ ਇਸ ਵੇਲੇ ਯਾਨੀ ਕਿ ਪ੍ਰੈਜ਼ੈਂਟ ਦੇ ਵਿੱਚ Punjab ਜਿਹੜੇ ਐਨ ਐਚ ਏ ਆਈ ਦੇ ਛੱਤੀ ਪ੍ਰੋਜੈਕਟ ਚੱਲ ਰਹੇ ਨੇ, ਉਹਨਾਂ ਵਿੱਚੋਂ ਕੁਝ ਬਣ ਰਹੇ ਨੇ ਯਾਨੀ ਨਿਰਮਾਣ ਅਧੀਨ ਨੇ ਤੇ ਕੁਝ ਹਾਲੇ ਬਣਨੇ ਬਾਕੀ ਨੇ। ਇਹਨਾਂ ਪ੍ਰੋਜੈਕਟ ਦੀ ਜਿਹੜੀ ਲੈਂਥ ਆ ਉਹ ਤੇਰਾਂ ਸੌ ਚੁਤਾਲੀ ਮੀਟਰ ਦੀ ਹੈ, ਕਿਲੋਮੀਟਰ ਦੀ ਹੈ ਤੇ ਗਿਆਰਾਂ ਪ੍ਰੋਜੈਕਟ ਜੋ ਤਿੰਨ ਤੋਂ ਅਠਾਰਾਂ ਦਸ਼ਮਲਵ ਸੈਂਤੀ ਕਿਲੋਮੀਟਰ ਹੈ ਉਸ ਨੂੰ ਲੈ ਕੇ ਸੌ ਫੀਸਦ ਜਿਹੜਾ ਪੋਜੀਸ਼ਨ ਸਰਕਾਰ ਦੇ ਕੋਲ ਆ ਚੁੱਕਿਆ। ਇਹ ਚੀਜ਼ਾਂ ਨੇ ਜਿਹੜੀਆਂ ਉਹ ਦੱਸੀਆਂ ਗਈਆਂ ਨੇ। ਨਾਲ ਹੀ ਤੁਹਾਨੂੰ ਇਹ ਵੀ ਦੱਸ ਰਹੇ ਹਾਂ ਕਿ ਐਨ ਐਚ ਏ ਆਈ ਦੇ ਇੱਕ ਸੌ ਚੁਰਾਸੀ ਪੁਆਇੰਟ ਪੰਜ ਕਿਲੋਮੀਟਰ ਦੇ ਪੰਜ ਪ੍ਰੋਜੈਕਟ ਸਭ ਤੋਂ ਜ਼ਿਆਦਾ ਮਹੱਤਵਪੂਰਨ ਇਸ ਬਾਰੇ ਦੱਸੇ ਜਾ ਰਹੇ ਨੇ। ਇਸ ਵਾਸਤੇ ਸੰਬੰਧਿਤ ਐਸ ਪੀ ਤੇ ਡੀ ਸੀ ਨੂੰ ਜ਼ਮੀਨ ਐਕਵਾਇਰ ਕਰਨ ਦੇ ਲਈ ਪੰਦਰਾਂ ਅਕਤੂਬਰ ਤੱਕ ਦਾ ਸਮਾਂ ਦਿੱਤਾ ਗਿਆ ਹੈ, ਯਾਨੀ ਕਿ ਜਿਹੜਾ ਥੋੜ੍ਹਾ ਬਹੁਤ ਰਹਿ ਗਿਆ ਹੈ ਪੰਜ ਪ੍ਰੋਜੈਕਟਾਂ ਦੇ ਵਿੱਚ ਜਿੱਥੇ ਤੱਕ ਜ਼ਮੀਨ ਨਹੀਂ ਐਕਵਾਇਰ ਹੋ ਪਾਈ ਹੈ ਉਹਦੇ ਵਾਸਤੇ ਵੀ ਕਹਿ ਦਿੱਤਾ ਗਿਆ ਹੈ ਕਿ ਜਿਹੜੇ ਉਹਨਾਂ ਨੂੰ ਜ਼ਮੀਨ ਹੈ ਉਹ ਐਕਵਾਇਰ ਪੰਦਰਾਂ ਅਕਤੂਬਰ ਤੱਕ ਕੀਤੀ ਜਾਏਗੀ। ਤਾਂ ਅਜਿਹੇ ਵਿੱਚ ਕਿਹਾ ਜਾ ਸਕਦਾ ਹੈ ਕਿ ਕਿਤੇ ਨਾ ਕਿਤੇ ਇੱਕ ਵੱਡਾ ਸਟੈਪ ਜੋ ਹੈ ਉਹ Punjab ਸਰਕਾਰ ਦੇ ਵੱਲੋਂ ਲਿਆ ਗਿਆ ਹੈ ਤੇ ਜਿਹੜਾ ਹੁਣ ਇਸ ਮਾਮਲੇ ਦੇ ਵਿੱਚ ਅਗਲਾ ਜਿਹੜਾ ਹੈ ਹੁਣ ਕਾਰਵਾਈ ਹੋਵੇਗੀ ਤੇ ਸੁਣਵਾਈਆਂ ਵੀ ਲਗਾਤਾਰ ਜਾਰੀ ਰਹਿਣਗੀਆਂ।
ਤੇ ਇਸ ਨੂੰ ਲੈ ਕੇ ਹੁਣ Punjab ਸਰਕਾਰ ਨੇ ਤਾਂ ਹਲਫਨਾਮਾ ਦਾਇਰ ਕਰ ਦਿੱਤਾ। ਹਰਸਿਮਰਤ, ਕਿਸਾਨਾਂ ਦਾ ਕੀ ਕਹਿਣਾ ਹੈ? ਵੱਖੋ-ਵੱਖ ਥਾਵਾਂ ਤੇ ਪੁਲਿਸ ਤੇ ਕਿਸਾਨ ਆਮੋ ਸਾਹਮਣੇ ਨਜ਼ਰ ਆਉਂਦੇ ਨੇ ਜਦੋਂ ਵੀ ਐਕਵਾਇਰ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ ਬਿਲਕੁਲ, ਤੁਹਾਨੂੰ ਆ ਵੀ ਦੱਸ ਦਿੰਦੇ ਹਾਂ ਕਿ ਜਿਹੜੀ ਇਹ ਹਾਈ ਕੋਰਟ ਦੇ ਵਿੱਚ ਸੁਣਵਾਈ ਚੱਲ ਰਹੀ ਹੈ ਤੇ ਇਸ ਦੇ ਵਿੱਚ ਹਾਲਾਂਕਿ ਕਿਸਾਨਾਂ ਦੇ ਵੱਲੋਂ ਕੋਈ ਵੀ ਹਾਲੇ ਗੱਲ ਸਾਹਮਣੇ ਨਹੀਂ ਆਈ ਹੈ। ਇਹ ਜਿਹੜਾ ਵੀ ਮਾਮਲਾ ਤੁਹਾਨੂੰ ਦੱਸਿਆ ਗਿਆ ਹੈ, ਆਪਣੇ ਦਰਸ਼ਕਾਂ ਨੂੰ ਦੱਸਿਆ ਗਿਆ ਹੈ, ਸਾਰਾ ਦਾ ਸਾਰਾ ਕੋਰਟ ਦੇ ਵੱਲੋਂ ਜਿਹੜਾ ਜੱਜ ਵਿਚਕਾਰ ਤੇ ਜਿਹੜੇ ਉੱਥੇ ਵਕੀਲ ਸੀਗੇ ਉਹਨਾਂ ਦੇ ਵਿਚਕਾਰ ਜਿਹੜੀ ਗੱਲ ਹੋਈ ਹੈ ਉਹਦੇ ਤਹਿਤ ਦੱਸਿਆ ਗਿਆ ਹੈ। ਫਿਲਹਾਲ ਕਿਸਾਨਾਂ ਦਾ ਕੀ ਇਹਦੇ ਤੇ ਰਿਐਕਸ਼ਨ ਹੈ ਹਾਲੇ ਤੱਕ ਉਹ ਸਾਹਮਣੇ ਨਹੀਂ ਆ ਸਕਿਆ, ਕਿਉਂਕਿ ਕਿਸਾਨਾਂ ਨਾਲ ਇਸ ਬਾਬਤ ਹਾਲੇ ਗੱਲ ਨਹੀਂ ਹੋਈ ਹੈ। ਦੇਖਣਾ ਹੋਵੇਗਾ ਕਿ ਅਗਰ ਕਿਸਾਨ ਇਸ ਚੀਜ਼ ਨੂੰ ਕਿਸ ਤਰੀਕੇ ਲੈਂਦੇ ਨੇ, ਕਿਉਂਕਿ ਇੱਕ ਪਾਸੇ ਤਾਂ Punjab ਸਰਕਾਰ ਦਾ ਉਹ ਵਿਰੋਧ ਕਰ ਰਹੇ ਨੇ, ਦੂਜੇ ਪਾਸੇ Punjab ਸਰਕਾਰ ਹੈ ਜਿਹੜੀ ਉਹ ਹਾਈ ਕੋਰਟ ਦੇ ਵਿੱਚ ਇਸ ਗੱਲ ਦਾ ਹਲਫਨਾਮਾ ਦੇ ਰਹੀ ਹੈ ਕਿ ਜਿਹੜੀਆਂ ਜ਼ਮੀਨਾਂ ਨੇ ਐਕਵਾਇਰ ਕੀਤੀਆਂ ਜਾ ਚੁੱਕੀਆਂ ਨੇ।
ਤੇ ਹਰਸਿਮਰਤ, ਦਾਅਵਾ ਕੀ ਕੀਤਾ ਜਾ ਰਿਹਾ ਸਰਕਾਰ ਵੱਲੋਂ ਕਿ ਕਦੋਂ ਤੱਕ, ਹੁਣ ਤਾਂ ਅੱਸੀ ਫੀਸਦ ਤੱਕ ਹੋਈ ਹੈ, ਸੌ ਫੀਸਦ ਤੱਕ ਕਦੋਂ ਤੱਕ ਐਕਵਾਇਰ ਕਰ ਲਈਆਂ ਜਾਣਗੀਆਂ?
ਉਹਨਾਂ ਵੱਲੋਂ ਇਹ ਗੱਲ ਸਾਫ਼ ਨਹੀਂ ਦੱਸੀ ਗਈ ਹੈ, ਪਰ ਹਾਂ ਜ਼ਰੂਰ ਇਹ ਚੀਜ਼ ਕਹੀ ਗਈ ਹੈ ਕਿ ਪੰਦਰਾਂ ਅਕਤੂਬਰ ਤੱਕ ਦਾ ਜਿਹੜਾ ਸਮਾਂ ਹੈ ਉਹ ਜ਼ਰੂਰ ਦਿੱਤਾ ਗਿਆ ਹੈ ਤੇ ਦੇਖਣਾ ਹੋਏਗਾ ਕਿ ਪੰਦਰਾਂ ਅਕਤੂਬਰ ਤੱਕ ਵੀ ਬਾਕੀ ਜੇ ਜਿੰਨੀਆਂ ਜ਼ਮੀਨਾਂ ਰਹਿ ਗਈਆਂ ਨੇ ਐਕਵਾਇਰ ਹੁੰਦੀਆਂ ਨੇ ਜਾਂ ਫਿਰ ਹੋਰ ਸਮਾਂ ਲੈਂਦੇ ਆ, ਅਗਲੀ ਤਰੀਕ ਤੇ ਹੀ ਪਤਾ ਲੱਗੇਗਾ।
ਜੀ, ਬਹੁਤ ਸ਼ੁਕਰੀਆ ਹਰਸਿਮਰਤ ਤਮਾਮ ਜਾਣਕਾਰੀ ਦੇਣ ਦੇ ਲਈ। ਤਾਂ ਪੰਦਰਾਂ ਤਰੀਕ ਤੱਕ ਦਾ ਸਮਾਂ ਦੱਸਿਆ ਗਿਆ ਸਰਕਾਰ ਵੱਲੋਂ। ਬਹਰਹਾਲ ਵੇਖਣਾ ਅਹਿਮ ਰਹੇਗਾ ਕਿ ਕਿਸਾਨਾਂ ਦੀ ਕੀ ਪ੍ਰਤੀਕਿਰਿਆ ਇਸ ਨੂੰ ਲੈ ਕੇ ਸਾਹਮਣੇ ਆਉਂਦੀ ਹੈ, ਕਿਉਂਕਿ ਕਿਸਾਨਾਂ ਨਾਲ ਆਮੋ ਸਾਹਮਣੇ ਪੁਲਿਸ ਅਫਸਰ ਤੇ ਪ੍ਰਸ਼ਾਸਨਿਕ ਅਧਿਕਾਰੀ ਕਈ ਵਾਰ ਨਜ਼ਰ ਆ ਚੁੱਕੇ ਨੇ। ਤੇ ਕਿਸਾਨ ਆਗੂ ਝੰਡਾ ਸਿੰਘ ਇਸ ਸਮੇਂ ਸਾਡੇ ਨਾਲ ਜੁੜ ਗਏ ਨੇ। ਝੰਡਾ ਸਿੰਘ ਜੀ, ਬਹੁਤ ਸਵਾਗਤ ਹੈ ਜੀ Living India News ਤੇ।
ਤੁਹਾਡਾ ਵੀ ਸਵਾਗਤ ਹੈ ਜੀ, ਧੰਨਵਾਦ।
ਝੰਡਾ ਸਿੰਘ ਜੀ, ਇਹ ਹਾਈ ਕੋਰਟ ਦੇ ਵਿੱਚ ਮਾਮਲਾ ਪਹੁੰਚਿਆ ਹੈ ਜਿਹੜਾ N H A I ਨੂੰ ਲੈ ਕੇ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਸਰਕਾਰ ਨੇ ਹਲਫਨਾਮਾ ਪੇਸ਼ ਕਰ ਦਿੱਤਾ ਹੈ ਤੇ ਨਾਲ ਹੀ ਕਿਹਾ ਕਿ ਪੰਦਰਾਂ ਅਕਤੂਬਰ ਤੱਕ ਐਕਵਾਇਰ ਕਰ ਲਈਆਂ ਜਾਣਗੀਆਂ। ਤੇ ਤੁਸੀਂ ਕਿਵੇਂ ਵੇਖਦੇ ਹੋ ਜੋ ਸਰਕਾਰ ਨੇ ਜਵਾਬ ਦਾਖਲ ਕੀਤਾ ਤੇ ਤੁਹਾਡਾ ਅਗਲਾ ਐਕਸ਼ਨ ਪਲਾਨ ਕੀ ਰਹੇਗਾ? ਜੀ।
ਪਹਿਲੀ ਗੱਲ ਤਾਂ ਜੀ ਅਸੀਂ ਹਾਈ ਕੋਰਟ ਦਾ ਜਿਹੜਾ ਉਹਨੇ ਫੈਸਲਾ ਕਰਿਆ ਉਹਦੀ ਨਿਖੇਧੀ ਕਰਦੇ ਹਾਂ।
ਜੀ।
ਇਸ ਕਰਕੇ ਨਿਖੇਧੀ ਕਰਦੇ ਹਾਂ ਕਿ ਉਹਨੇ ਕਿਸਾਨਾਂ ਦਾ ਤਾਂ ਪੱਖ ਹੀ ਨਹੀਂ ਸੁਣਿਆ ਵੀ ਤੁਹਾਨੂੰ ਪੈਸੇ ਮਿਲ ਗਏ ਕਿ ਨਾ ਮਿਲ ਗਏ। ਇਹਨਾਂ ਨੇ ਜੋ ਉੱਥੇ ਜਾ ਕੇ ਕਹਿ ਤਾ ਉਹਦੇ ਹਿਸਾਬ ਨਾਲ ਫੈਸਲਾ ਇਹਨਾਂ ਦਾ ਵੀ ਫਿਰ ਕੱਢੋ। ਉਸ ਤੋਂ ਬਾਅਦ ਜਿਹੜੀ Punjab ਸਰਕਾਰ ਦਾ ਸਾਡੇ ਨਾਲ ਇਹ ਵਾਅਦਾ ਸੀਗਾ ਵੀ ਕਿਤੇ ਅਸੀਂ ਇਸ ਸਮੇਂ ਦੀ ਧੱਕੇ ਨਾਲ ਜ਼ਮੀਨ ਐਕਵਾਇਰ ਨਹੀਂ ਕਰਾਂਗੇ, ਕਿਸਾਨਾਂ ਦੀ ਤਸੱਲੀ ਕਰਾਵਾਂਗੇ।
ਜੀ, ਜੀ।
ਜਿੰਨਾ ਜੇ ਕਿਸੇ ਨੇ ਜ਼ਮੀਨ ਲੈਣੀ ਹੈ ਉਹਦੀ ਮਾਲਕੀ ਹੁੰਦੀ ਹੈ ਉਹਦੇ ਤੇ, ਉਹ ਤੋਂ ਲੈ ਲੈਣਾ ਜਿੰਨੇ ਦੀ ਦਿੰਦਾ। ਹੁਣ ਇਹਨਾਂ ਦੇ ਸ਼ੋਰੂਮ ਬਣਿਆ, ਹੋਰ ਕਿੰਨਾ ਕੁਛ ਬਣਿਆ ਕਿ ਅਸੀਂ ਕਹਿ ਸਕਦੇ ਹਾਂ ਵੀ ਤੁਹਾਡਾ ਪੰਜ ਕਰੋੜ ਦਾ ਸ਼ੋਰੂਮ ਹੈ, ਸਾਨੂੰ ਕਰੋੜ 'ਚ ਦੇ ਦਿਓ, ਕਿਉਂਕਿ ਸਾਨੂੰ ਤਾਂ ਲੋੜ ਹੀ ਦਾ ਸ਼ੋਰੂਮ। ਜਾਣੀ ਨੰਗਾ ਚਿੱਟਾ ਕਿਸਾਨਾਂ ਨਾਲ ਧੱਕਾ ਕਰਦੇ ਆ। ਉਦੋਂ ਗਾਹਾਂ ਮਤਲਬ ਜੇ ਉਹ ਪੈਸੇ ਮਿਲ ਵੀ ਜਾਣ, ਕਿਸਾਨਾਂ ਨਾਲ ਸਹਿਮਤੀ ਵੀ ਹੋ ਜਾਣਾ। ਜਿਹੜੀਆਂ ਦੂਜਿਆਂ ਨੂੰ ਵੀ ਦਿੱਕਤਾਂ ਹੈ ਉਹ ਕੋਈ ਨਹੀਂ ਕਰਨ ਨੂੰ ਤਿਆਰ। ਦੇਖੋ ਕਿਸਾਨ ਦਾ ਵਾਹਣ ਕੱਟਿਆ ਗਿਆ, ਕੁਛ ਉੱਧਰ ਰਹਿ ਗਿਆ, ਕੁਛ ਉੱਧਰ ਰਹਿ ਗਿਆ, ਵਿਚਾਲ ਦੀ ਹੋ ਗਈ, ਪਾੜਤਾ ਉਹਦਾ ਵਾਹਣ
ਜੀ।
ਉਹਨੂੰ ਮਤਲਬ ਲਾਂਘਾ ਵੀ ਚਾਹੀਦਾ, ਮੋਟਰ ਇੱਕ ਪਾਸੇ ਉਹਨੂੰ ਮੋਟਰ ਦਾ ਪਾਣੀ ਵੀ ਚਾਹੀਦਾ। ਇਹਨਾਂ ਨੂੰ ਜਿੱਥੇ ਕਿਸੇ ਦਾ ਪਾਣੀ ਐ ਲੱਗਦਾ ਸੀ ਕਿਉਂ ਨਹੀਂ ਸੀ ਪਾਈਪਾਂ ਪਵਾ ਕੇ ਦੇਣੀਆਂ ਚਾਹੀਦੀਆਂ, ਪਹਿਲਾਂ ਪਾਈਪਾਂ ਪਾ ਕੇ ਦੇਣੀ ਸੀ ਉਸ ਕੰਪਨੀ ਨੇ। ਉਦੋਂ ਆਹ ਉਹਦਾ ਰਸਤਾ ਛੱਡਣਾ ਚਾਹੀਦਾ ਸੀ।
ਜੀ।
ਹੁਣ ਇਹ ਵੀਹ ਵੀਹ ਕਿਲੋਮੀਟਰ ਦੇ ਜਾ ਕੇ ਉਹ ਹੈ ਕੱਟ ਹੈ। ਮਤਲਬ ਜਿਹਦੀ ਕਿੱਲਾ ਉੱਧਰ ਰਹਿ ਗਈ, ਦੋ ਕਿੱਲੇ ਉੱਧਰ ਰਹਿ ਗਈ ਜਾਂ ਕਨਾਲਾਂ ਮਰਲੇ ਰਹਿ ਗਈ, ਉਹ ਜਦੋਂ ਉਹਨੂੰ ਦਿਹਾੜੀਆਂ ਨਾਲ ਕਟਾਵੇ, ਕਮੈਂਡ ਨਾਲ ਕਟਾਵੇ ਆਪਦੀ ਫਸਲ, ਇਹਦਾ ਵੀਹ ਕਿਲੋ ਕਿਲੋਮੀਟਰ ਹੈਗੇ, ਚਾਲੀ ਕਿਲੋਮੀਟਰ ਦਾ ਘੇਰਾ ਬਣੂਗਾ ਕਮੈਂਡ ਦਾ ਆਪਦੇ ਖੇਤ ਚ ਆਉਣ ਨੂੰ।
ਜੀ। ਤੇ ਹੁਣ ਜੀ
ਤੇ ਉਹਦਾ ਕਿੰਨਾ ਨੁਕਸਾਨ ਉਹ ਉਹਦੇ ਥੋੜ੍ਹੇ ਲੱਗਣੇ। ਕਿਹੜਾ ਕਮੈਂਡ ਵਾਲਾ ਇੰਨਾ ਗੇੜਾ ਉਹਦੀ ਵੱਢਣ ਖਾਤਰ, ਯਾਨੀ ਉਹਦੀ ਸੀਜ਼ਨ ਚ ਰੋਗੀ ਕੋਈ ਵੱਢਣ ਨਹੀਂ ਜਾਣਾ ਕਿਸੇ ਨੇ।
ਜੀ। ਤੇ
ਏਡੇ ਵੱਡੇ ਡਿੱਕੇ ਆ, ਉਦੋਂ ਵੱਡਾ ਡਿੱਕਾ ਜਿਹੜਾ ਸਾਰਿਆਂ ਨਾਲੋਂ ਵੱਡਾ ਨੁਕਸਾਨ ਕਰਨਾ ਇਹਨੇ, ਇੱਕ ਤਾਂ ਨੁਕਸਾਨ ਇਹਨੇ ਕਰਤਾ।
ਜੀ।
ਸਾਡੀ ਉਪਜਾਊ ਜ਼ਮੀਨ ਲੋਕਲੀ ਅਹ ਬਾਈ ਸੌ ਹੈ, ਬਾਈ ਸੌ ਬਾਈ ਹਜ਼ਾਰ ਏਕੜ ਹੈ।
ਉਦੋਂ ਜਿਹੜਾ ਵੱਡਾ ਨੁਕਸਾਨ ਕਰਨਾ ਹੈ, ਇਹਨਾਂ ਨੇ ਬੰਨ ਮਾਰਤਾ।
ਜੀ।
ਜਦੋਂ ਬੰਨ ਮਾਰਤਾ ਵੀ ਨਹੀਂ, ਮੀਂਹ ਦਾ ਘੱਟੋ ਘੱਟ ਪਾਣੀ ਨਿਕਾਸੀ ਕਿੱਧਰ ਜਾਊਗਾ? ਜਦੋਂ ਮੀਂਹ ਦੇ ਪਾਣੀ ਨੇ ਰੁਕਣਾ ਹੈ, ਇਹਦਾ ਇਹਦੇ ਨਾਲ ਸੜਕ ਤੇ ਭਾਖੜਾ ਡੈਮ ਵਰਗਾ ਕੰਮ ਹੋਊਗਾ ਪਾਣੀ ਦਾ।
ਝੰਡਾ ਸਿੰਘ ਜੀ, ਤੁਹਾਡੀ ਜਦੋਂ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ ਇਸ ਬਾਬਤ ਗੱਲਬਾਤ ਹੋਈ, ਉਹਨਾਂ ਦਾ ਕੀ ਕਹਿਣਾ ਸੀ?
ਤੇ ਉਹ ਉਹ ਫਸਲ, ਇੱਕ ਮਿੰਟ,
ਤੁਸੀਂ ਹਰ ਇੱਕ ਇੱਥੇ ਜੋ ਪ੍ਰੋਬਲਮ ਹੋ ਸਕਦੀ ਹੈ ਉਸ ਦਾ ਵੇਰਵਾ ਦਿੱਤਾ, ਜਦੋਂ ਤੁਸੀਂ ਉੱਥੇ ਦੱਸਿਆ ਉਹਨਾਂ ਦਾ ਕੀ ਪ੍ਰਤੀਕਰਮ ਰਿਹਾ?
ਮੇਰੀ ਮੇਰੀ ਪਹਿਲਾਂ ਸੁਣੋ ਨਾ।
ਜੀ ਜੀ।
ਵੀ ਜਿਹੜਾ ਉਹ ਪਾਣੀ ਦੀ ਫਸਲ ਮਰਨੀ ਆ ਉਹਨੂੰ ਇਹਦੇ ਪਾਣੀ ਦੀ ਡੱਕ ਲੱਗ ਕੇ, ਬੰਨ ਲੱਗ ਕੇ ਉਹ ਫਸਲ ਦਾ ਜ਼ਿੰਮੇਵਾਰੀ ਕਿਹਦੀ ਹੈ?
ਜੀ,
ਉਹ ਫਸਲ ਦੀ ਜ਼ਿੰਮੇਵਾਰੀ ਬਣਦੀ ਸੀ ਕੰਪਨੀ ਦੀ ਨਾ, ਉਹ ਕੰਪਨੀ ਨੇ ਚੱਕਰ ਤੇ ਸਰਕਾਰ ਨੇ ਕਹਿਣਾ ਸੀ ਪੰਦਰਾਂ ਹਜ਼ਾਰ ਦੇ ਦੇਣਾ, ਸਾਡਾ ਪੰਜਾਹ ਸੱਠ ਹਜ਼ਾਰ ਦਾ ਨੁਕਸਾਨ ਹੋ ਜਾਂਦਾ ਕਿੱਲੇ 'ਚ ਫਸਲ ਦਾ।
ਜੀ
ਤੇ ਇਹ ਸਾਥ ਉਹ ਵੀ ਲੜ ਕੇ ਲੈਣਾ ਪੈਂਦਾ ਇਹਨਾਂ ਸਰਕਾਰਾਂ ਨਾਲ। ਗੜਿਆ ਮਾਰੀ ਦਾ ਮੁਆਵਜ਼ਾ ਹਜੇ ਤੱਕ ਨਹੀਂ ਦਿੱਤਾ ਸਰਕਾਰ ਨੇ ਪੂਰਾ ਸੌ ਪਰਸੈਂਟ, ਬਾਣਾ ਦੇ ਤੌਰ ਤੇ ਸੌ ਪਰਸੈਂਟ ਜਿੰਨੇ ਬਣਦੇ ਆ। ਉਹ ਸਾਡੇ ਦੋ ਪਿੰਡ mansa ਦੇ ਰਹਿੰਦੇ ਆ, ਇੱਕ ਮਿੰਟ ਸਾਡਾ sangrur ਦਾ ਰਹਿੰਦਾ। ਇਸ ਮੀਟਿੰਗ 'ਚ ਮੰਨਿਆ ਵੀ ਦੇਵਾਂਗੇ। ਦੇਖੋ, ਇਹ ਨੰਗਾ ਚਿੱਟਾ ਧੱਕਾ ਕਰਦੇ ਆ ਸਰਕਾਰਾਂ, ਇਹ ਧੱਕਾ ਨਹੀਂ ਕਰਨਾ ਚਾਹੀਦਾ ਕਿਸਾਨਾਂ ਨਾਲ, ਕਿਸਾਨਾਂ ਦਾ ਸਬਰ ਨਹੀਂ ਪਰਖਣਾ ਚਾਹੀਦਾ।
ਜੀ। ਤਾਂ ਜਦੋਂ ਤੁਹਾਡੀ ਮੀਟਿੰਗ ਹੋਈ ਝੰਡਾ ਸਿੰਘ ਜੀ ਪ੍ਰਸ਼ਾਸਨਿਕ ਅਧਿਕਾਰੀਆਂ ਨਾਲ, ਤੇ ਉਹਨਾਂ ਦੀ ਕਿਸ ਤਰ੍ਹਾਂ ਦੀ ਪ੍ਰਤੀਕਿਰਿਆ ਰਹੀ? ਭਰੋਸਾ ਦਿੱਤਾ ਗਿਆ ਕੀ ਤੁਹਾਨੂੰ?
ਅਸੀਂ ਮਤਲਬ ਇਹ ਕਹਿਣਾ ਹੋਵੇ ਜਿਹੜੀ ਗੱਲ ਵਾਸਤੇ chandigarh ਗਏ ਸੀ ਸਾਡਾ ਸੀਗਾ ਵੀ ਜਿਹੜੀ ਖੇਤੀ ਨੀਤੀ ਹੈ
ਜੀ, ਜੀ,
ਇਹ ਕਾਰਪੋਰੇਟਾਂ ਤੇ ਜ਼ਮੀਰਦਾਰਾਂ ਦੇ ਉਹਨਾਂ ਦੇ ਪੱਖੀ ਹੈ। ਇਹਨਾਂ ਤੋਂ ਖੇਤੀ ਚੋਂ ਬਾਹਰ ਕੱਢ ਕੇ ਉਹਨਾਂ ਦੀਆਂ ਨੀਤੀਆਂ ਤੋਂ ਇਹਨੂੰ ਆਜ਼ਾਦ ਕੀਤਾ ਜਾਵੇ ਖੇਤੀ ਨੂੰ
ਜੀ,
ਫਿਰ ਜਿਹੜੀਆਂ ਲੋੜਾਂ ਪੂਰੀਆਂ ਕੀਤੀਆਂ ਜਾਣ। ਜ਼ਮੀਨ ਦੀ ਤੋੜ ਪੂਰੀ ਕੀਤੀ ਜਾ ਸਕਦੀ ਹੈ। ਸਤਾਰਾਂ ਏਕੜ ਦਾ ਕਾਨੂੰਨ ਲਾਗੂ ਕਰਨ ਨਾਲ ਪੌਣੇ ਤਿੰਨ ਕਿੱਲੇ ਵੰਡੀ ਆਉਂਦੀ ਸਾਨੂੰ Punjab ਸਾਰੇ ਥਾਂ ਦੇ ਤਾਂ ਮਜ਼ਦੂਰਾਂ ਦੇ।
ਜੀ।
ਉਦੋਂ ਬਾਅਦ ਪਾਣੀ ਦੀ ਹੈ, ਹਰ ਇੱਕ ਖੇਤ ਨੂੰ ਨਹਿਰੀ ਪਾਣੀ ਅਸੀਂ ਕਹਿੰਦੇ ਲੱਗ ਸਕਦਾ, ਪਰ ਸਰਕਾਰ ਸਰਕਾਰ ਦੀ ਨੀਤ ਨਹੀਂ ਹੈਗੀ। ਮੈਂ ਛੋਟਾ ਜਿਹਾ ਹੁੰਦਾ ਸੀ, ਮੈਨੂੰ ਉਦੋਂ ਪਤਾ ਲੱਗਿਆ ਵੀ ਘੱਗਰ ਨੇ ਲੋਕ ਮਾਰਤੇ, ਤੇ ਅੱਜ ਮੈਂ ਤਿਹੱਤਰ ਸਾਲ ਦਾ ਹੋ ਗਿਆ।
ਜੀ।
ਜੇ ਕਹਿਣਾ ਹੋਵੇ ਮਤਲਬ ਪੰਜਾਹ ਸਾਲ ਤੋਂ ਪਚਵੰਜਾ ਸਾਲ ਦਾ ਤੋਂ ਲੈ ਕੇ ਜਿਹੜੀ ਜਦੋਂ ਦੀ ਮੇਰੀ ਸੁਰਤ ਮਾਰਦੇ ਉਦੋਂ ਪਹਿਲਾਂ ਦੀ ਆਉਂਦੀ ਹੈ ਵੀ ਉਦੋਂ ਦਾ ਇਹ ਘੱਗਰ ਦਾ ਕੋਈ ਮਿੰਨੀ ਡੈਮ ਨਹੀਂ ਸੀ ਬਣ ਸਕਦੇ ਇਹਦੇ ਤੇ।
ਜੀ, ਬਿਲਕੁਲ।
ਮੀਂਹ ਮੀਂਹ ਪੈਂਦੇ ਆ, ਹੜ੍ਹ ਆਉਂਦੇ ਆ, ਕੀ ਉਹ ਪਾਣੀ ਕੰਟਰੋਲ ਕਰਕੇ ਥੱਲੇ ਧਰਤੀ 'ਚ ਨਹੀਂ ਭੇਜਿਆ ਜਾ ਸਕਦਾ?
ਜੀ। ਬਹੁਤ
ਜਾਣੀ ਨੰਗਾ ਚਿੱਟਾ ਖੇਤੀ ਨੂੰ ਉਜਾੜਨ ਤੇ ਲੱਗਿਆ, ਉਹਦੇ ਪਿੱਛੇ ਸਾਰੀ ਜ਼ਮੀਨ ਲੈਣੀ ਆ, ਉਹਦੇ 'ਚ ਮੋਦੀ ਨੇ ਕਾਨੂੰਨ ਬਣਾਏ ਸੀ, ਉਸੇ ਰਾਹ ਤੇ ਹੁਣ ਤੁਰ ਰਹੇ ਹੈ।
ਜੀ,
ਹੁਣ ਉਹਨੂੰ ਲੱਗਦਾ ਵੀ ਇਕੱਠਾ ਨਹੀਂ ਕੁਛ ਟੱਕ ਵੱਜਿਆ, ਇਹਨੂੰ ਕਿਸ਼ਤਾਂ 'ਚ ਵੱਢ ਲਓ।
ਜੀ। ਝੰਡਾ ਸਿੰਘ ਜੀ, ਬਹੁਤ ਸ਼ੁਕਰੀਆ Living India News ਨਾਲ ਜੁੜਨ ਦੇ ਲਈ। ਤਾਂ ਕਿਸਾਨਾਂ ਵੱਲੋਂ ਸਹੀ ਮੁਆਵਜ਼ੇ ਦੀ ਮੰਗ ਕੀਤੀ ਜਾ ਰਹੀ ਹੈ, ਉੱਥੇ ਹੀ ਜੋ ਜੋ ਪ੍ਰੋਬਲਮਸ ਹੋਣਗੀਆਂ ਉਹਨਾਂ ਦਾ ਨਿਪਟਾਰਾ ਪਹਿਲਾਂ ਕੀਤਾ ਜਾਵੇ, ਉਸ ਤੋਂ ਬਾਅਦ ਐਕਵਾਇਰ ਕੀਤੀ ਜਾਵੇ, ਇਹ ਸਿੱਧੇ ਤੌਰ ਤੇ ਕਿਸਾਨਾਂ ਦਾ ਕਹਿਣਾ।